ਕੀਜੈ, ਲੱਖਾਂ ਬਾਹਾਂ ਵੀ ਕੁਝ ਨਹੀਂ ਵਿਗਾੜ ਸਕਦੀਆਂ ਜੇ ਗੁਰੂ ਤੁਹਾਡੇ ਵੱਲ ਖਲੋ ਜਾਏ। ਉਹ ਦੁਕਾਨਦਾਰ ਬਾਜ਼ਾਰ ਵਾਲਿਆਂ ਨੇ ਸੋਚਿਆ ਵੀ ਇਹਨੂੰ ਬਾਜ਼ਾਰੋਂ ਕੱਢਣਾ ਹੈ, ਇਹਦੀ ਨਿਰਾਦਰੀ ਵੀ ਕਰਨੀ, ਇਹਦਾ ਹੱਟ ਬੰਦ ਕਰਾਉਣਾ ਹੈ, ਇਹਦਾ ਕਾਰੋਬਾਰ ਬੰਦ ਕਰਾਉਣਾ ਹੈ। ਉਹਨਾਂ ਸਲਾਹ ਨਾਲ ਫਿਰ 2-4 ਦਿਨ ਪਹਿਲਾਂ ਹੀ ਉਹ ਸਿੱਖ ਦਾ, ਦੁਕਾਨਦਾਰ ਦਾ ਨੌਕਰ ਖਰੀਦ ਲਿਆ। ਨੌਕਰ ਨੂੰ ਚੰਦ ਪੈਸਿਆਂ ਦਾ ਲਾਲਚ ਦਿੱਤਾ, ਪੈਸੇ ਦੇ ਕੇ ਖਰੀਦ ਕੇ ਕਿਹਾ ਵੀ ਜਿਹੜੇ ਤੱਕੜ ਦੇ ਨਾਲ ਉਹ ਸੌਦੇ ਤੋਲਦਾ ਨਾ ਸਿੱਖ, ਉਹਦੇ ਤੱਕੜ ਵਿੱਚ ਨੁਕਸ ਪਾ ਦੇ, ਇੱਕ ਪਾਸੇ ਪਾਂਸਕੂ ਲਾ ਦੇ, ਉਹਦਾ ਤੱਕੜ ਵਿਗੜ ਜਾਣਾ। ਜਦੋਂ ਚੈੱਕ ਹੋਣਗੇ, ਤਫਤੀਸ਼ ਵਾਲੇ ਆਉਣਗੇ, ਉਹਦਾ ਤੱਕੜ ਗਲਤ ਪਾਇਆ ਜਾਣਾ, ਉਹਦਾ ਹੱਟ ਸੀਲ ਹੋ ਜਾਣਾ, ਦੁਕਾਨ ਬੰਦ ਹੋ ਜਾਣੀ। ਨੌਕਰ ਖਰੀਦਿਆ, ਨੌਕਰ ਨੇ ਤੱਕੜੀ ਵਿਗਾੜ ਦਿੱਤੀ। ਤੁਹਾਨੂੰ ਪਤਾ ਪਹਿਲਾਂ ਹੱਥ ਵਿੱਚ ਪਕੜ ਕੇ ਜਿਹੜੀ ਤੱਕੜੀ ਤੋਲਦੇ ਸੀ, ਉਹਨੂੰ ਪਾਂਸਕੂ ਪਾ ਦਿਓ, ਉਹ ਤੋਲ ਵਿਗੜ ਜਾਂਦਾ ਸੀ। ਜਦੋਂ ਤੱਕੜ ਵਿਗਾੜ ਦਿੱਤਾ, 2 ਦਿਨਾਂ ਬਾਅਦ ਤਫਤੀਸ਼ ਵਾਲੇ ਆ ਗਏ। ਸਿੱਖ ਨੂੰ ਉਹਦੇ ਹੱਟ ਤੋਂ ਪਰਾਂ ਬਿਠਾ ਦਿੱਤਾ। ਉਹਦੇ ਸੌਦੇ, ਉਹਦੇ ਵੱਟੇ, ਤੱਕੜ ਸਭ ਕੁਝ ਤੋਲਣਾ ਸ਼ੁਰੂ ਹੋਇਆ। ਬਈ ਸ਼ਿਕਾਇਤ ਆਈ ਹੈ ਤੂੰ ਘੱਟ ਸੌਦਾ ਤੋਲਦਾ, ਸ਼ਿਕਾਇਤ ਆਈ ਹੈ ਲੋਕਾਂ ਨਾਲ ਧੋਖਾ ਕਰਦਾ, ਪੈਸੇ ਵੱਧ ਲੈਂਦਾ ਤੇ ਨਾਪ ਘੱਟ ਤੋਲਦਾ ਤੂੰ। ਉਹ ਗੁਰੂ ਦਾ ਸਿੱਖ ਇੱਕ ਪਾਸੇ ਗੁਰੂ ਗੁਰੂ ਕਰਦਿਆਂ ਬਹਿ ਗਿਆ। ਬਈ ਤੁਹਾਨੂੰ ਸ਼ੱਕ ਹੈ ਤਾਂ ਤਫਤੀਸ਼ ਕਰ ਲਓ। ਰਾਜੇ ਦੇ ਘੱਲੇ ਹੋਏ ਬੰਦੇ ਤਫਤੀਸ਼ ਕਰ ਰਹੇ ਸਨ। ਸੌਦੇ ਚੁੱਕਦੇ ਨੇ, ਆਪਣੇ ਤੱਕੜ ਵਿੱਚ ਪਾਉਂਦੇ ਨੇ, ਇੱਕ ਸੇਰ ਹੋ ਗਿਆ, ਹੁਣ ਉਹਦਾ ਤੱਕੜ ਤੋਲਦੇ ਨੇ। ਕੱਲੇ ਕੱਲੇ ਵੱਟੇ ਦਾ ਨਾਪ ਤੋਲ ਕੀਤਾ ਗਿਆ। ਇੱਧਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਬੈਠੇ ਨੇ। ਤਖਤ ਸਿੰਘਾਸਣ ਤੇ ਬੈਠਿਆਂ ਹਜ਼ੂਰ ਚਰਨਾਂ ਵਿੱਚ ਚੜ੍ਹੀ ਹੋਈ ਭੇਟਾ ਪਾਤਸ਼ਾਹ ਨੇ ਉਹ ਸਿੱਕੇ ਚੁੱਕ ਲਏ। ਸਾਰੀ ਸੰਗਤ ਵੇਖਦੀ ਹੈ, ਅੱਗੇ ਕਦੇ ਗੁਰੂ ਅਰਜਨ ਦੇਵ ਮਹਾਰਾਜ ਸੰਗਤ ਦੀ ਭੇਟਾ ਹੱਥ ਵਿੱਚ ਸਿੱਕੇ ਨਹੀਂ ਚੁੱਕਦੇ, ਅੱਜ ਪੈਸੇ ਕਿਉਂ ਚੁੱਕੇ ਨੇ? ਕਦੇ ਹਜ਼ੂਰ ਸਿੱਕੇ ਚੁੱਕੇ ਹੋਏ ਉਹ ਸੰਗਤ ਦੀ ਦਰਸ਼ਨ ਭੇਟ ਖੱਬੇ ਹੱਥ ਤੇ ਰੱਖਦੇ ਨੇ, ਕਦੇ ਹਜ਼ੂਰ ਉਹਨੂੰ ਇਦਾਂ ਤੋਲ ਕੇ ਸੱਜੇ ਹੱਥ ਤੇ ਰੱਖ ਲੈਂਦੇ ਨੇ। ਸੰਗਤ ਬੜੀ ਹੈਰਾਨ ਹੈ, ਅੱਜ ਮਹਾਰਾਜ ਪੈਸੇ ਹੱਥ ਉੱਤੇ ਤੋਲ ਤੋਲ ਕੇ ਵੇਖ ਰਹੇ ਨੇ, ਅੱਜ ਕੀ ਹੋਇਆ? ਕਦੇ ਹਜ਼ੂਰ ਸਿੱਕਿਆਂ ਨੂੰ ਹੱਥ ਹੀ ਨਹੀਂ ਲਾਉਂਦੇ, ਅੱਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਭੇਟਾ ਚੁੱਕੀ ਹੈ। ਕਈ ਵੇਖਦੇ ਨੇ ਸ਼ਾਇਦ ਕਿਸੇ ਦੀ ਭੇਟਾ ਬਹੁਤ ਚੰਗੀ ਹੋਣੀ ਹੈ, ਕੋਈ ਕਹਿੰਦਾ ਸ਼ਾਇਦ ਭੇਟਾ ਖੋਟੀ ਹੋਣੀ ਹੈ। ਪਾਤਸ਼ਾਹ ਨਾਪ ਤੋਲ ਕਰ ਰਹੇ ਨੇ। ਕਿੰਨੇ ਮਿੰਟ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਜੇ ਖੱਬੇ ਹੱਥ ਉੱਤੇ ਮੋਹਰਾਂ ਰੱਖ ਕੇ ਅੱਗੇ ਪਿੱਛੇ ਤੋਲਦੇ ਰਹੇ। ਫਿਰ ਥੋੜੇ ਸਮੇਂ ਬਾਅਦ ਸਾਰੀਆਂ ਮੋਹਰਾਂ ਰੱਖ ਦਿੱਤੀਆਂ।
ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਤੋਂ ਸਿੱਖਾਂ ਨੇ ਪੁੱਛਿਆ, ਮਹਾਰਾਜ, ਅੱਜ ਪੈਸੇ ਮੋਹਰਾਂ ਚੁੱਕ ਕੇ ਤੁਸੀਂ ਹੱਥ ਉੱਤੇ ਤੋਲਦੇ ਰਹੇ, ਕਦੇ ਸੱਜੇ ਕਦੇ ਖੱਬੇ। ਮਹਾਰਾਜ ਸਮਝ ਨਹੀਂ ਆਈ, ਪੈਸੇ ਗਿਣ ਰਹੇ ਸੀ, ਤੋਲ ਰਹੇ ਸੀ, ਕਰ ਕੀ ਰਹੇ ਸੀ? ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਮੁਸਕਰਾ ਕੇ ਕਿਹਾ, ਕਹਿੰਦੇ ਭਾਈ, ਸਾਡੇ ਸ਼ਰਨ ਵਿੱਚ ਪਿਆਂ ਨੂੰ ਲਾਜ ਰੱਖਣ ਦੀ ਵਾਰੀ ਆ ਗਈ ਸੀ। ਕੋਈ ਸਾਡੇ ਗੁਰਸਿੱਖ ਨੂੰ ਬਦਨਾਮ ਕਰਨਾ ਚਾਹੁੰਦਾ ਸੀ, ਕਿਸੇ ਨੇ ਨੌਕਰ ਨੂੰ ਲਾਲਚ ਦੇ ਕੇ ਸਾਡੇ ਸਿੱਖ ਦਾ ਤੱਕੜ ਕੰਡਾ ਵਿਗਾੜ ਦਿੱਤਾ। ਉਹ ਗੁਰੂ ਦੇ ਸਿੱਖ ਨੂੰ ਬਦਨਾਮ ਕਰਨਾ ਚਾਹੁੰਦੇ ਸੀ। ਅਸੀਂ ਆਪਣੇ ਸਿੱਖ ਦੀ ਲਾਜ ਰੱਖੀ ਹੈ। ਦਰ ਤੇ ਪਿਆਂ ਹੋਇਆਂ ਦੀ ਸ਼ਰਮ ਹੁੰਦੀ ਹੈ। ਜਿਹਨੇ ਕੰਡਾ ਵਿਗਾੜਿਆ, ਪਾਤਸ਼ਾਹ ਕਹਿੰਦੇ 19 ਮੋਹਰਾਂ ਦਾ ਹੱਥ ਖੱਬੇ ਸੱਜੇ ਭਾਰ ਪਾ ਕੇ ਉਹਦਾ ਤੱਕੜ ਬਰਾਬਰ ਕਰਦੇ ਰਹੇ। ਤਫਤੀਸ਼ ਕਰਨ ਵਾਲੇ ਤੱਕੜੀ ਤੋਲਦੇ ਰਹੇ। ਉਹ ਕੰਡੇ ਵਿੱਚ ਗੁਰੂ ਨੇ ਘਾਟਾ ਨਹੀਂ ਪੈਣ ਦਿੱਤਾ, ਜਿੰਨਾ ਸੌਦਾ ਰੱਖ ਕੇ ਤੋਲਣ ਬਰਾਬਰ ਹੋਵੇ। ਅਖੀਰ ਤਫਤੀਸ਼ ਕਰਨ ਵਾਲਿਆਂ ਨੇ ਲਿਖ ਕੇ ਦਿੱਤਾ, ਭਾਈ ਸਿੱਖਾ, ਤੇਰੇ ਤੱਕੜ ਵਿੱਚ ਕੰਡੇ ਵਿੱਚ ਕੋਈ ਨੁਕਸ ਨਹੀਂ, ਤੇਰੇ ਧੰਦੇ ਵਿੱਚ ਕੋਈ ਬੇਈਮਾਨੀ ਨਹੀਂ। ਜਾ ਕੇ ਨਵਾਬ ਰਾਜੇ ਨੂੰ ਕਹਿ ਦਿੱਤਾ, ਉਹ ਤਾਂ ਸਿੱਖ ਸਚਿਆਰ ਹੈ ਜੀ, ਉਹਦੇ ਤੱਕੜ ਕੰਡੇ ਵਿੱਚ ਪਾਸ ਕੋ ਕਿਸੇ ਤਰ੍ਹਾਂ ਦਾ ਨੁਕਸ ਨਹੀਂ। ਜਿਹੜੇ ਈਰਖਾ ਕਰਨ ਵਾਲੇ ਬਾਜ਼ਾਰ ਵਾਲੇ, ਉਹ ਸਭ ਬਾਹਰ ਖੜ੍ਹ ਕੇ ਦੁਕਾਨਾਂ ਤੋਂ ਵੇਖਦੇ ਸੀ, ਹੁਣ ਉਹਦਾ ਕੰਡਾ ਘੱਟ ਪਾਇਆ ਜਾਣਾ, ਹੁਣ ਉਹਦੀ ਦੁਕਾਨ ਸੀਲ ਹੋ ਜਾਣੀ ਹੈ, ਹੁਣ ਬਾਜ਼ਾਰ ਵਿੱਚੋਂ ਉਹਨੂੰ ਚੋਰ ਕਹਿ ਕੇ ਬਦਨਾਮ ਕਰਾਂਗੇ। ਪਰ ਜਦੋਂ ਤਫਤੀਸ਼ ਵਾਲਿਆਂ ਕਿਹਾ ਬਿਲਕੁਲ ਸਹੀ ਹੈ, ਸਭ ਦੀਆਂ ਸ਼ਰਮ ਨਾਲ ਅੱਖਾਂ ਝੁਕ ਗਈਆਂ। ਕਿਉਂ? ਗੁਰੂ ਆਪਣੇ ਸ਼ਰਨ ਵਿੱਚ ਪਿਆਂ ਦੀ ਲਾਜ ਜ਼ਰੂਰ ਰੱਖਦਾ ਹੈ। ਅੱਜ ਪਾਤਸ਼ਾਹ ਨੇ ਕਿਹਾ, ਸ਼ਰਨ ਪਈ ਨਾਰਾਇਣ ਨਾਨਕ ਦਰ ਪਈ ਆਓ। ਰੱਬ ਦੇ ਦਰ ਤੇ ਕੋਈ ਪਵੇ, ਰੱਬ ਨੂੰ ਸ਼ਰਨ ਹੈ, ਸ਼ਰਨ ਵਿੱਚ ਪਿਆਂ ਦੀ ਲਾਜ ਰੱਖਦਾ। ਉਹਨੂੰ ਇਸ ਗੱਲ ਦੀ ਸ਼ਰਮ ਹੈ, ਮੇਰੇ ਦਰ ਤੇ ਆ ਗਿਆ, ਹੁਣ ਇਹਨੂੰ ਮੈਂ ਖਾਲੀ ਨਹੀਂ ਭੇਜਣਾ, ਇਹਦੀ ਲਾਜ ਰੱਖਣੀ ਹੈ। ਮੇਰੇ ਚਰਨਾਂ ਵਿੱਚ ਢਹਿ ਪਿਆ, ਇਹਦੀ ਲਾਜ ਰੱਖਣੀ ਹੈ।